ਬਾਈ, ਦਿੱਲੀ ਦੇ ਵਿੱਚ ਆਹ ਮੁੰਡਾ ਕਹਿੰਦਾ ਟਿੰਡਾਂ ਵਾਲਾ ਖੂਹ ਲੱਭ ਲਿਆ। ਮੈਨੂੰ ਨਹੀਂ ਲੱਗਦਾ, ਇਹ ਕਹਿੰਦਾ ਹੈਗਾ ਟਿੰਡਾਂ ਵਾਲਾ ਖੂਹ ਹੈਗਾ। ਆਪਾਂ ਫਿਰਦੇ ਆਂ ਲਾਲ ਕਿਲੇ ਦੇ ਅੰਦਰ। ਤੂੰ ਕਿਹੜੇ ਹਿਸਾਬ ਨਾਲ ਬਾਈ ਕਹੀ ਜਾਂਦਾ ਵੀ ਟਿੰਡਾਂ ਵਾਲਾ ਖੂਹ ਸੀ ਇੱਥੇ?
ਮਤਲਬ ਤਾਂ ਪੱਕਾ ਤੁਸੀਂ ਸਮਝਦੇ ਵੀ ਇਹ ਖੂਹ ਹੀ ਸੀਗਾ?
ਇਹ ਖੂਹ ਹੀ ਆ ਬਾਈ। ਹੁਣ ਤਾਂ ਇਹਨਾਂ ਨੇ ਚਲੋ ਮਾਡਰਨ ਆਪਾਂ ਬੋਤਲਾਂ ਗੰਦ ਪਾਇਆ ਹੋਇਆ।
ਹੁਣ ਤਾਂ ਕੋਈ ਗਧੇ ਆ ਜਾਂਦੇ ਵਿੱਚ, ਬੋਤਲਾਂ ਸੱਟੇ ਜਾਂਦੇ। ਉਹ ਖੂਹ ਸੀਗਾ?
ਹਾਂ, ਖੂਹ ਸੀਗਾ।
ਤੇ ਆ ਜਿਹੜਾ ਚਾਰੇ ਪਾਸੇ ਖਾਲ ਹੈ, ਇਹ ਕਾਹਦੇ ਵਾਸਤੇ ਚਲਾ ਨਹੀਂ?
ਇਹ ਪਾਣੀ ਵਗਦਾ ਹੋਊਗਾ ਬਾਈ।
ਵਗਦਾ ਤੇ ਪਾਣੀ ਇਹਨਾਂ ਨੂੰ ਆਉਂਦਾ ਕਿੱਥੇ ਹੋਊਗਾ? ਐਂ ਤਾਂ ਹੈ ਨਹੀਂ ਵੀ ਖਾਲਾਂ ਚੋਂ ਲੈ ਕੇ ਪਾਣੀ ਖੂਹ ਚ ਪਾਉਂਦੇ ਆ।
ਹਾਂ ਹਾਂ ਹਾਂ
ਖੂਹ ਚੋਂ ਪਾਣੀ ਕੱਢਦੇ ਹੀ ਹੋਣਗੇ। ਤੇ ਖੂਹ ਚੋਂ ਪਾਣੀ ਟਿੰਡਾਂ ਰਾਹੀਂ ਕੱਢ ਕੇ ਇੱਧਰ ਨੂੰ ਸਪਲਾਈ ਕਰਤਾ, ਇੱਧਰ ਨੂੰ ਕਰਤਾ, ਇੱਧਰ ਨੂੰ ਕਰਤਾ। ਇਹ ਕਿੱਥੋਂ ਤੱਕ ਹੈ ਖਾਲ? ਉਹ ਮਤਲਬ ਨਾਮ ਵਾਲਾ 10, 15, 20 ਕਿੱਲੇ ਤੱਕ ਅੱਗੇ ਜਾਂਦਾ। ਇਹ ਸਾਰੇ ਹੁਣ ਤਾਂ ਚਲੋ ਚੀਜ਼ਾਂ ਉੱਤੋਂ ਦੀ ਉੱਤੇ ਬਹੁਤ ਬਣ ਗਈਆਂ ਤੇ ਪਾਣੀ ਅੱਗੇ ਹੀ ਸਪਲਾਈ ਕਰਦੇ ਹੁੰਦੇ ਸੀ। ਇਰੀਗੇਸ਼ਨ ਸਿਸਟਮ ਆ ਪੁਰਾਣਾ, ਇਹ ਘੱਟੋ ਘੱਟ 400 ਸਾਲ ਪੁਰਾਣਾ ਇਰੀਗੇਸ਼ਨ ਸਿਸਟਮ ਆ।
ਗੱਲ ਤਾਂ ਸਹੀ ਹੈ ਵੈਸੇ, ਉਦੋਂ ਕਿਹੜੀਆਂ ਮੱਛੀ ਮੋਟਰਾਂ ਹੁੰਦੀਆਂ ਸੀ, ਕੱਢਦੇ ਤਾਂ ਹੀ ਸੀਗੇ।
ਹਾਂ।
ਤੇ ਇਸ ਹਿਸਾਬ ਨਾਲ ਫਿਰ ਸਿੰਚਾਈ ਸਾਧਨ ਬਣਾਇਆ ਹੋਊਗਾ।
ਬਿਲਕੁਲ, ਹਾਂ।
ਸਹੀ ਗੱਲ ਹੈ। ਬਿਲਕੁਲ।